ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਨੇ ਤੇਤੀ ਹਜ਼ਾਰ ਪੱਚੀ ਸੌ ਇਕਾਨਵੇਂ ਵੋਟਾਂ ਨਾਲ ਜਿੱਤ ਹਾਸਲ ਕੀਤੀ। ਡਾਕਟਰ ਅਮਰ ਸਿੰਘ ਦੀ ਜਿੱਤ ਤੋਂ ਬਾਅਦ ਆਪਣੇ ਪਰਿਵਾਰ ਨਾਲ ਡੀਸੀ ਦਫ਼ਤਰ ਵਿੱਚ ਜਿੱਤ ਦਾ ਸਰਟੀਫਿਕੇਟ ਲੈਣ ਪਹੁੰਚੇ। ਉਧਰ ਕਾਂਗਰਸ ਪਾਰਟੀ ਦੇ ਪ੍ਰਵਕਤਾ ਨਾਗਪਾਲ ਅਤੇ ਸਿਤਾਰ ਮੁਹੰਮਦ ਲਿਬੜਾ ਨੇ ਵੀ ਖੁਸ਼ੀ ਜ਼ਾਹਰ ਕੀਤੀ।
ਠੀਕ ਹੈ।
ਦੇਖੋ, ਜਿੱਤ ਦੀ ਬਹੁਤ ਖੁਸ਼ੀ ਹੈ ਔਰ ਉਸ ਦੇ ਨਾਲ ਹੀ ਮੈਂ ਆਪਣੇ ਸਾਰੇ ਕਾਂਗਰਸ ਦੀ ਪਾਰਟੀ ਦੇ ਲੀਡਰਾਂ, ਵਰਕਰਾਂ ਔਰ ਆਪਣੇ ਸਾਰੇ ਰਿਸ਼ਤੇਦਾਰ, ਸਗੇ ਸੰਬੰਧੀ, ਦੋਸਤ, ਮਿੱਤਰ ਸਭ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੀ ਮਿਹਨਤ ਕਰਕੇ ਮੈਨੂੰ ਜਿੱਤ ਦਵਾਈ ਆ। ਦੂਸਰਾ, ਉਹਦੇ ਨਾਲ ਹੀ ਮੈਂ ਛੋਟੇ ਸਾਹਿਬਜ਼ਾਦਿਆਂ ਔਰ ਮਾਤਾ ਗੁਜਰ ਕੌਰ ਦਾ ਵੀ ਉਹਨਾਂ ਨੂੰ ਨਤਮਸਤਕ ਹੁਣੇ ਹੋਣ ਦਵਾਂਗਾ ਕਿ ਉਹਨਾਂ ਦੇ ਆਸ਼ੀਰਵਾਦ ਕਰਕੇ ਮੈਨੂੰ ਦੁਬਾਰਾ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਔਰ ਹੁਣ ਕੰਮ ਹੈ ਮੇਰੇ, ਇੱਕ ਤਾਂ ਬਹੁਤ ਸਾਰੇ ਪਿਛਲੇ ਪ੍ਰੋਜੈਕਟਸ ਪੈਂਡਿੰਗ ਨੇ ਜਿਹੜੇ ਮੈਂ ਚਾਹੁੰਦਾ ਸੀ, ਪਰ ਉਹ ਭਾਜਪਾ ਸਰਕਾਰ ਸੀ, ਬਹੁਤ ਘੱਟ ਕੰਮ ਕਰਦੀ ਸੀ ਸਾਡੇ ਤੇ। ਹੁਣ ਕੋਸ਼ਿਸ਼ ਕਰਦੇ ਹਾਂ ਕਿ ਹੁਣ ਜ਼ਿਆਦਾ ਤੋਂ ਜ਼ਿਆਦਾ ਕੰਮ ਨਿਬੇੜੇ ਜਾਣ, ਇਹਦੀ ਕੋਸ਼ਿਸ਼ ਕਰਾਂਗੇ। ਮੈਂ ਆਪਣੇ ਲੀਡਰਾਂ ਨਾਲ ਵੀ ਸਲਾਹ ਕਰੂੰਗਾ, ਵਰਕਰਾਂ ਨਾਲ ਵੀ, ਕਈ ਪ੍ਰਾਇਓਰਟੀ ਬਣਾਓ, ਕੀ ਚਾਹੁੰਦੇ ਹੋ ਤੁਸੀਂ ਕੇਂਦਰ ਸਰਕਾਰ ਤੋਂ। ਤੇ ਹੁਣ ਅਗਲੇ ਦੋ ਚਾਰ ਦਿਨ ਚੋਂ ਸਾਰੀਆਂ ਗੱਲਾਂ ਗੁੱਲਾਂ ਕਰਕੇ ਫਿਰ ਕੰਮ ਸ਼ੁਰੂ ਕਰਾਂਗੇ, ਬਿਲਕੁਲ ਨਵੇਂ ਸਿਰੇ ਤੋਂ ਸਾਰੀਆਂ ਗੱਲਾਂ ਸ਼ੁਰੂ ਕਰਾਂਗੇ।
ਕਿਸ ਤਰ੍ਹਾਂ ਦਾ ਮੁਕਾਬਲਾ ਰਹੀ ਇਸ ਵਾਰ?
ਮੁਕਾਬਲਾ ਤੇ ਦੇਖੋ, ਮੁਕਾਬਲਾ ਤੇ ਹੈ ਹੀ ਸੀ, ਲੇਕਿਨ ਜਿਹੜਾ ਮੇਨ ਮੁੱਦਾ ਸੀ ਉਹ ਦਲ ਬਦਲੂਆਂ ਦਾ ਮੁੱਦਾ ਸੀ ਔਰ ਦੂਸਰਾ ਸੀ ਜਿਹੜੀ ਝਾੜੂ ਪਾਰਟੀ ਆ, ਉਹ ਪੋਸਟਰ ਲਗਾਉਂਦੀ ਆ, ਕੰਮ ਨਹੀਂ ਕਰਦੀ। ਉਹਨਾਂ ਦੀ ਹਾਰ ਕਿਉਂ ਸਾਰੇ ਪੰਜਾਬ 'ਚ ਹੋਈ ਆ? ਔਰ ਜਿਹੜੀਆਂ ਇੱਕ ਦੋ ਸੀਟਾਂ ਮਿਲੀਆਂ, ਉਹ ਬਾਈ ਡਿਫਾਲਟ ਮਿਲੀਆਂ, ਉਹਨਾਂ ਦੀ ਜਿੱਤ ਨਹੀਂ ਹੈਗੀ। ਉੱਥੇ ਕੁਝ ਇਸ ਤਰ੍ਹਾਂ ਦੇ ਕੰਬੀਨੇਸ਼ਨ ਬਣ ਗਏ ਤੇ ਉਹ ਇਸ ਕਰਕੇ ਉਹਨਾਂ ਦੀ ਹਾਰ ਹੀ ਇਸ ਕਰਕੇ ਆ ਕਿ ਉਹ ਕੰਮ 'ਚ ਵਿਸ਼ਵਾਸ ਨਹੀਂ ਕਰਦੇ। ਉਹ ਸੋਚਦੇ ਆ ਕਿ ਇਕੱਲੇ ਭਾਸ਼ਣਾਂ ਨਾਲ ਹੀ ਕੰਮ ਚੱਲ ਜਾਊਗਾ, ਇਕੱਲੇ ਪੋਸਟਰਾਂ ਨਾਲ ਹੀ ਕੰਮ ਚੱਲ ਜਾਊਗਾ। ਉਹ ਲੋਕਾਂ ਨੇ ਮੇਰੇ ਖਿਆਲ ਉਹਨਾਂ ਨੂੰ ਸਬਕ ਸਿਖਾਇਆ ਕਿ ਕਾਕਾ ਜੀ, ਐ ਨਹੀਂ ਹੁੰਦਾ, ਪੋਸਟਰਾਂ ਨਾਲ ਜਾਂ ਭਾਸ਼ਣਾਂ ਨਾਲ ਕੰਮ ਨਹੀਂ ਹੁੰਦਾ, ਜਿਹੜੀਆਂ ਗੱਲਾਂ ਕਰਦੇ ਹੋ ਪੂਰੀਆਂ ਕਰਕੇ ਦਿਓ। ਤੇ ਉਹ ਉਹਨਾਂ ਨੂੰ, ਅੱਛਾ, ਦੂਸਰਾ ਦਲ ਬਦਲੂਆਂ ਨੂੰ ਲਿਆ ਕੇ, ਕਦੇ ਕਿਸੇ ਨੂੰ ਇੱਧਰੋਂ ਲਿਆ ਕੇ, ਉੱਧਰੋਂ ਲਿਆ ਕੇ ਉਹ ਖੜਿਆ ਕਰ ਰਹੇ ਸੀ। ਉਹਦੇ ਤੇ ਵੀ ਲੋਕਾਂ ਦੀ ਨਾਰਾਜ਼ਗੀ ਸੀ ਕਿ ਦਲ ਬਦਲੂ ਨੂੰ ਵੋਟ ਕਿਉਂ ਪਾਈ ਜਾਵੇ, ਆਪਣਾ ਕੋਈ ਓਰੀਜਨਲ ਬੰਦਾ ਖੜਾ ਕਰਦੇ, ਹੋ ਸਕਦਾ ਬੈਟਰ ਪਰਫਾਰਮੈਂਸ ਹੁੰਦੀ। ਤੇ ਇਸ ਕਰਕੇ ਬਹੁਤ ਸਾਰੇ ਮੁੱਦੇ, ਝਾੜੂ ਵਾਲੀ ਪਾਰਟੀ ਦੇ ਤਾਂ ਮੁੱਦੇ ਹੀ ਇਹ ਨੇ। ਔਰ ਉਹ ਕੇਂਦਰ ਵਾਲਿਆਂ ਦੇ ਵੀ ਮੁੱਦੇ ਕੀ ਨੇ? ਇਸ ਵਾਰ ਜਿਹੜਾ ਇੰਡੀਆ ਅਲਾਇੰਸ ਨੂੰ ਇੰਨੀਆਂ ਸੀਟਾਂ ਮਿਲੀ, ਉਹਦਾ ਕਾਰਨ ਕੀ ਆ? ਉਹਦਾ ਮੇਨ ਕਾਰਨ ਹੈ ਕਿ ਮੋਦੀ ਜੀ ਸਵੇਰ ਤੋਂ ਸ਼ਾਮ ਤੱਕ ਆਪਣਾ ਭਾਸ਼ਣ ਦੇਈ ਜਾਂਦੇ ਆ, ਲੇਕਿਨ ਕੰਮ ਥੱਲੇ ਕੁਝ ਨਹੀਂ ਹੈਗੇ। ਮਹਿੰਗਾਈ ਆ, ਅਨਇੰਪਲੋਇਮੈਂਟ ਆ, ਕਿਸਾਨਾਂ ਦਾ ਮਸਲਾ ਹੈਗਾ, ਨੌਜਵਾਨਾਂ ਦਾ ਮਸਲਾ, ਇੰਨੇ ਮਸਲੇ ਆ, ਉਹਨਾਂ ਨੇ ਕਿਸੇ ਮਸਲੇ ਤੋਂ ਕੁਝ ਲੈਣਾ ਦੇਣਾ ਨਹੀਂ, ਭਾਸ਼ਣ ਕਰਕੇ ਅੱਗੇ ਵੱਧ ਜਾਣਾ। ਤਾਂ ਲੋਕਾਂ ਨੇ ਇੰਨੀ ਸਪੋਰਟ ਕੀਤੀ।
ਤੁਸੀਂ ਹੁਣ ਅਹ, ਕਿਹੜਾ ਮੁੱਦਾ ਜਿਹੜਾ ਹੱਲ ਕਰਨਾ ਚਾਹੋਗੇ?
ਮੈਂ ਤਾਂ ਦੇਖੋ, ਮੇਰੇ ਪਿਛਲੇ ਬਹੁਤ ਸਾਰੇ ਮੁੱਦੇ ਪੈਂਡਿੰਗ ਨੇ, ਇੱਕ ਤਾਂ ਉਹ, ਪਰ ਹੁਣ ਦੁਬਾਰਾ ਬਣਿਆ ਤੇ ਆਪਣੇ ਲੀਡਰਾਂ ਵਰਕਰਾਂ ਨਾਲ ਹੁਣ ਇੱਕ ਵਾਰੀ ਦੁਬਾਰਾ ਗੱਲ ਕਰੂੰਗਾ ਨਾ। ਅਜੇ ਤਾਂ ਤੁਹਾਡੇ ਸਾਹਮਣੇ ਸਰਟੀਫਿਕੇਟ ਹੀ ਲਿਆ, ਹੁਣ ਉਹਨਾਂ ਨਾਲ ਗੱਲ ਕਰੂੰਗਾ ਕਿ ਭਾਈ ਕਿਹੜੀਆਂ ਕਿਹੜੀਆਂ ਗੱਲਾਂ ਤੁਹਾਡੇ ਮਨ 'ਚ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਜਿਹੜੀਆਂ ਪੈਂਡਿੰਗ ਨੇ, ਜਿਹੜੀਆਂ ਕਰਾਉਣੀਆਂ ਜ਼ਰੂਰੀ ਨੇ, ਉਹ ਫਿਰ ਉਹਨਾਂ ਨਾਲ ਪੁੱਛ ਕੇ ਲਿਸਟ ਬਣਾ ਕੇ ਔਰ ਉਹਨਾਂ ਨੂੰ ਫਿਰ ਕਰਾਉਣਾ ਸ਼ੁਰੂ ਕਰਾਂ।
ਸਰ ਸਾਹਿਬ, ਲੈਟਰ ਮਿਲ ਕੇ ਜੀ?
ਹਾਂਜੀ, ਲੈਟਰ ਮਿਲ ਗਿਆ।
ਲੋਕ ਸਭਾ ਹਲਕਾ ਫਤਿਹਗੜ੍ਹ ਦੀ ਗੱਲ ਕਰੀਏ ਤਾਂ ਲੋਕ ਸਭਾ ਹਲਕਾ ਫਤਿਹਗੜ੍ਹ ਦੇ ਚੌਦਾਂ ਰਾਊਂਡ ਪੂਰੇ ਹੋ ਚੁੱਕੇ ਨੇ ਤੇ ਕਾਂਗਰਸ ਪਾਰਟੀ ਜਿਹੜੀ ਹੈ ਲਗਭਗ ਸਤਾਰਾਂ ਤੋਂ ਅਠਾਰਾਂ ਹਜ਼ਾਰ ਦੇ ਕਰੀਬ ਜਿਹੜੀ ਹੈ ਲੀਡਿੰਗ ਦੇ ਉੱਪਰ ਚੱਲ ਰਹੀ ਹੈ। ਮੇਰੇ ਨਾਲ ਕਾਂਗਰਸ ਪਾਰਟੀ ਦੇ ਪ੍ਰਵਕਤਾ ਅ, ਨਾਗਪਾਲ ਜੀ ਬੈਠੇ ਨੇ। ਨਾਗਪਾਲ ਜੀ, ਕਿਵੇਂ ਲੱਗ ਰਿਹਾ ਹੈ ਕਿ
ਬਹੁਤ ਬਹੁਤ ਚੰਗਾ ਲੱਗ ਰਿਹਾ, ਖਾਸ ਤੌਰ ਤੇ ਡਾਕਟਰ ਅਮਰ ਸਿੰਘ ਦਾ ਲੋਕ ਸਭਾ ਹਲਕਾ ਫਤਿਹਗੜ੍ਹ ਤੋਂ, ਔਰ ਪੰਜਾਬ ਦੇ ਲੋਕਾਂ ਦੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੋ ਪੰਜਾਬ ਚੋਂ ਖਬਰਾਂ ਆ ਰਹੀਆਂ ਨੇ, ਕਾਂਗਰਸ ਪਾਰਟੀ ਜਿਹੜੀ ਹੈ ਪੰਜਾਬ ਚੋਂ ਸਭ ਤੋਂ ਵੱਧ ਸੀਟਾਂ ਜਿਹੜਾ ਹੈ ਜਿੱਤ ਰਹੀ ਹੈ ਔਰ ਓਵਰਆਲ ਵੀ ਰਾਹੁਲ ਗਾਂਧੀ ਜੀ ਵੀ ਜਿੱਤ ਰਹੇ ਨੇ, ਜੋ ਕਿਉਂਕਿ ਸਾਡਾ ਤਾਂ ਮੋਬਾਈਲ ਜਿਹੜਾ ਹੈ ਨੀਚੇ ਹੈ ਔਰ ਸਾਡੇ ਗਠਬੰਧਨ ਨੂੰ ਵੀ ਜਿਹੜਾ ਹੈ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵੱਧ ਸੀਟਾਂ ਆ ਰਹੀਆਂ ਔਰ ਕਾਂਗਰਸ ਪਾਰਟੀ ਨੂੰ ਵੀ ਜ਼ਿਆਦਾ ਆ ਰਹੀਆਂ। ਔਰ ਗਠਬੰਧਨ ਅ, ਆਪਣਾ ਇੰਡੀਆ ਗਠਬੰਧਨ 'ਚ ਸਭ ਤੋਂ ਵੱਡਾ ਧੜਾ ਕਾਂਗਰਸ ਦਾ ਹੈ। ਅਸੀਂ ਉਮੀਦ ਰੱਖਦੇ ਹਾਂ ਸ਼ਾਮ ਤੱਕ ਦੇ ਨਤੀਜੇ ਜਿਹੜਾ ਹੈ ਸਾਡੇ ਇੰਡੀਆ ਗਠਬੰਧਨ ਦੇ ਔਰ ਕਾਂਗਰਸ ਪਾਰਟੀ ਦੇ ਲਈ ਚੰਗੀਆਂ ਖੁਸ਼ਖਬਰੀਆਂ ਲੈ ਕੇ ਆਉਣਗੇ। ਔਰ
ਜਿਵੇਂ ਫਤਿਹਗੜ੍ਹ ਦੀ ਗੱਲ ਕਰੀਏ, ਫਤਿਹਗੜ੍ਹ ਦੇ ਵਿੱਚ ਜਿਹੜੀ ਆਮ ਰੁਝਾਨ ਲੋਕਾਂ ਦਾ ਚੱਲ ਰਿਹਾ ਸੀ, ਉਹ ਸੀ ਕਿ ਕਾਂਗਰਸ ਪਾਰਟੀ ਤੀਜੇ ਨੰਬਰ ਤੇ ਦਿਖਾਇਆ ਜਾ ਰਿਹਾ ਸੀਗਾ, ਪਰ ਉਲਟ ਨਤੀਜੇ ਜਿਹੜੇ ਹੈ ਦੇਖਣ ਨੂੰ ਮਿਲੇ ਨੇ। ਕਿੰਨੀ ਕੁ ਖੁਸ਼ੀ ਮਹਿਸੂਸ ਕਰ
ਨਹੀਂ, ਅਸੀਂ ਇਹ ਪਹਿਲੇ ਦਿਨ ਤੋਂ ਨਹੀਂ ਅ, ਇਹ ਗੱਲ ਸੁਣੀ ਕਿ ਤੀਜੇ ਨੰਬਰ ਤੇ ਕਾਂਗਰਸ ਪਾਰਟੀ ਪਹਿਲੇ ਨੰਬਰ ਤੇ ਇਹ ਚੱਲ ਰਹੀ ਸੀ। ਪਤਾ ਸੀ ਵੀ ਡਾਕਟਰ ਅਮਰ ਸਿੰਘ ਜੀ ਦੀ ਜੋ ਆਪਣੀ ਛਵੀ ਹੈ, ਕਾਂਗਰਸ ਪਾਰਟੀ ਦੇ ਨਾਲ ਨਾਲ ਬਹੁਤ ਉਹਦਾ ਜਿਹੜਾ ਹੈ ਫਾਇਦਾ ਹੋਇਆ, ਉਹਨਾਂ ਦੀ ਇਮਾਨਦਾਰੀ ਦਾ, ਉਹਨਾਂ ਦੀ ਲਿਆਕਤ ਦਾ, ਉਹਨਾਂ ਦੀ ਕਾਬਲੀਅਤ ਦਾ। ਔਰ ਕਾਂਗਰਸ ਪਾਰਟੀ ਦੇ ਹਰ ਵਰਕਰ ਨੇ, ਕਾਂਗਰਸ ਪਾਰਟੀ ਦੇ ਹਰ ਜੋ ਹਲਕਾ ਇੰਚਾਰਜ ਨੇ, ਖਾਸ ਤੌਰ ਤੇ ਅਸੀਂ ਸਰਦਾਰ ਗੁਰਕੀਰਤ ਸਿੰਘ ਜੀ ਦੇ ਆਪਣੇ ਹਲਕੇ ਤੋਂ ਗੱਲ ਕਰੀਏ, ਉਹਨਾਂ ਨੇ ਵੀ ਬੜੀ ਜੀ ਤੋੜ ਮਿਹਨਤ ਕਰੀ, ਉਹਨਾਂ ਦੀ ਸਮੁੱਚੀ ਟੀਮ ਨੇ, ਚਾਹੇ ਸਾਡੇ ਬਲਾਕ ਦੇ ਦੋਨੋਂ ਪ੍ਰਧਾਨ ਹੋਣ, ਨਗਰ ਕੌਂਸਲ ਦੇ ਪ੍ਰਧਾਨ ਹੋਣ, ਪੂਰੇ ਕਾਂਗਰਸ ਪਾਰਟੀ ਦੇ ਯੂਥ ਕਾਂਗਰਸ, ਮਹਿਲਾ ਵਿੰਗ, ਜਿੰਨੇ ਵੀ ਸਾਡੇ ਜਿਹੜਾ ਹੈ ਦਲ ਨੇ ਅ, ਪਿੰਡਾਂ ਤੋਂ, ਸ਼ਹਿਰਾਂ ਤੋਂ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਉਮੀਦ ਕਰਦੇ ਹਾਂ ਜਿਹੜਾ ਨਤੀਜਾ ਵੀ ਹਜੇ ਲੀਡ ਆ, ਫਾਈਨਲ ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਉਮੀਦ ਆ ਵੀ ਇਸ ਤੋਂ ਵੀ ਬਿਹਤਰ ਪ੍ਰਦਰਸ਼ਨ ਹੋਏਗਾ, ਵੀ ਜਿੱਤ ਵੱਲ ਅਸੀਂ ਵੱਧ ਰਹੇ ਹਾਂ, ਜਿੱਤ ਯਕੀਨੀ ਵਾਹਿਗੁਰੂ ਜਿਹੜਾ ਸਾਡੀ ਝੋਲੀ ਪਾਉਣਗੇ, ਇਹ ਉਮੀਦ ਕਰਦੇ ਹਾਂ।
ਅ, ਸੋ ਇਹ ਸੀ ਕਾਂਗਰਸ ਦੇ ਪ੍ਰਵਕਤਾ ਨਾਗਪਾਲ ਜੀ, ਜਿਨ੍ਹਾਂ ਨੇ ਕਿ ਦੱਸਿਆ ਕਿ ਲਗਭਗ ਲੀਡ ਜਿਹੜੀ ਹੈ ਕਾਫੀ ਚੱਲ ਰਹੀ ਹੈ ਤੇ ਕਾਂਗਰਸ ਇਸ ਵਾਰ ਫਤਿਹਗੜ੍ਹ ਤੋਂ ਤਾਂ ਬਾਜੀ ਮਾਰ ਹੀ ਚੁੱਕੀ ਹੈ, ਪੰਜਾਬ ਦੇ ਵਿੱਚ ਵੀ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ ਹੈ।